इनकी जमीन भी खराब हो गई, रेत भर गया।
ਰੇਤ ਭਰ ਗਿਆ। ਗਿੱਲ ਸਾਹਿਬ, ਇਸ ਪਾਸੇ ਵੀ ਅਸੀਂ ਇਸ ਪਾਸੇ ਵੀ ਤਕਰੀਬਨ
ਇਹ ਪਿੰਡ ਦੇ ਸਾਦਾਂ ਵਾਲੀ ਤੇ ਬੜਾ ਮਾਨ ਨੂੰ ਐ ਨੂੰ ਪਾਣੀ ਤੇ ਆਉਂ ਚੜਿਆ, ਕੋਈ ਗੱਲ ਹੀ ਨਹੀਂ ਕਰਨ ਵਾਲੀ।
ਪੱਖੋ ਕੇ ਟਾਹਲੀ ਸਾਹਿਬ, ਸਾਡਾ ਵਾਲੀ, ਮਾਨ, ਇਹਨਾਂ ਦਾ ਪਾਣੀ ਦੇ ਲਗਭਗ ਘਰਾਂ ਦੀਆਂ ਛੱਤਾਂ ਨੂੰ ਫੁੱਟ ਫੁੱਟ ਨੀਵਾਂ ਰਿਹਾ ਜੇ। ਕਿਸੇ ਦੇ ਘਰ ਕੋਈ ਬੈੱਡ ਨਹੀਂ ਰਿਹਾ, ਕਿਸੇ ਦੇ ਘਰ ਕੋਈ ਸੋਫਾ ਨਹੀਂ ਰਿਹਾ, ਕੋਈ ਰੋਟੀਆਂ ਸੇਕਣ ਵਾਲਾ ਪੂਣਾ ਤੱਕ ਵੀ ਨਹੀਂ ਰਿਹਾ। ਪੈਲੀਆਂ, ਗੋਭੀ ਦੀ ਫਸਲ ਜਿਹੜੀ ਆ ਉਹ ਜ਼ਿਆਦਾ ਇੱਥੇ ਹੁੰਦੀ ਆ। ਤਕਰੀਬਨ ਦੇ ਤਕਰੀਬਨ ਫਸਲ ਬਿਲਕੁਲ ਤਿਆਰ ਸੀ, ਦੂੰ ਚੌਂ ਦਿਨਾਂ 'ਚ ਕੱਟਣ ਵਾਲੀ ਸੀ। ਬਸ ਸਭ ਕਾਹੇ ਦੇ ਪਿਛਲੀ ਕਣਕ ਦੇ ਪੈਸੇ ਜਿਹੜੇ ਸੀ ਸਾਡੇ ਆ ਇੱਥੇ ਖਰਚਾ ਲਾਤਾ, ਸਾਡੀ ਕਣਕ ਵੀ ਪਿਛਲੀ ਗਈ ਆ। ਹੁਣ ਜਿਹੜੇ ਸਾਨੂੰ ਕੁਝ ਆਉਣਾ ਸੀ ਸਾਡਾ ਉਹ ਵੀ ਕੁਝ ਗਿਆ।
3.5 ਲੱਖ ਦਾ ਖਰਚ ਨੁਕਸਾਨ ਹੋ ਗਿਆ ਸੀ ਗੋਭੀ ਦਾ।
ਘੱਟੋ ਘੱਟ ਇੱਕ ਕਿੱਲੇ ਦਾ।
3.5 ਲੱਖ की निकलती है।
ਇੱਕ ਕਿੱਲੇ ਦਾ 1 ਲੱਖ ਰੁਪਈਆ ਖਰਚਾ।
ठीक ठीक है। ਨੰਬਰੀ ਜ਼ਮੀਨ ਸਾਰੀ।
ਸਾਰੀ ਨੰਬਰੀ ਜ਼ਮੀਨ, ਜ਼ੀਰੋ ਪੁਆਇੰਟ ਤੱਕ ਨੰਬਰੀ ਜ਼ਮੀਨ ਹੈ।
ਉੱਤੋਂ ਦੀ ਰੰਧਾਵਾ ਸਾਹਿਬ, ਇੱਕ ਤੁਹਾਡੇ ਨੌਲੇਜ ਲਿਆਉਣਾ ਚਾਹੁੰਦਾ, ਤੁਹਾਨੂੰ ਲੱਗੇ ਪਤਾ ਕਿ ਜਦੋਂ ਹੁਣ ਬਾਰਡਰ ਮੰਨ ਲਓ ਕਿ ਇਹਨਾਂ ਨੂੰ ਪਤਾ ਪਾਣੀ ਆਉਣਾ, ਇਹ ਜੂਨ ਮਹੀਨੇ ਤੋਂ ਮੁੜ ਕੇ ਬਣਾਉਣੇ ਸ਼ੁਰੂ ਕਰ ਦਿੰਦੇ, ਸਾਰੀ ਭੂਰਤੀ ਦੇ ਇਹਨਾਂ ਦਾ ਆਪ ਪਾਣੀ
ਹੁਣ ਸਾਡੀ ਇਹੋ ਹੀ ਬੇਨਤੀ ਆ।
जो बंकर बने हैं ना, वो जब बारिश स्टार्ट हुई तो उससे एक दिन या एक महीना पहले उनसे बने।
ਬੰਕਰ ਬਣਨੇ ਸ਼ੁਰੂ ਕਰਦੇ।
जहाँ से अब बंकर बने हैं वहां से का बाढ़ का पानी।
ਇਹਨਾਂ ਨੇ ਆਪ ਹੀ ਬੈਂਕਰਾਂ ਥਾਣੀ ਪਾਣੀ ਆਇਆ ਜੀ, ਸਾਰਾ ਹੀ ਬੈਂਕਰਾਂ ਥਾਣੀ।
ਫਿਰ ਇਹ ਜੋ ਉਹਨੂੰ ਕੱਢ ਕੇ ਸਰ ਜੀ, ये जो बना है ना कॉरिडोर,
ਬੰਕਰ ਬਣਾਉਣੇ ਸ਼ੁਰੂ ਕਰਦੇ।
हाँ, इसका भी बात
हम इसका विरोध नहीं करते। अच्छी बात है, लोग जाते हैं दर्शन करने के लिए, बहुत अच्छी बात है। इसने सबसे ज्यादा हमारे लोगों को मारा। जहां पानी 12-12, 13-13 फुट इकट्ठा हो गया, निकलने के लिए कुछ नहीं,
ये ऊपर
ਕੋਈ ਸਾਧਨ ਨਹੀਂ।
ਕੋਈ ਬ੍ਰਿਜ ਨਹੀਂ ਹੈ, ਕੋਈ ਗੱਲ ਨਹੀਂ ਆ। ਇੱਥੇ ਸਾਡਾ ਇੱਕ ਪੁਲ ਆ ਰੰਧਾਵਾ ਸਾਹਿਬ, ਉੱਥੇ ਦੂਸਰੇ ਤੀਸਰੇ ਐਕਸੀਡੈਂਟ ਹੋਇਆ ਹੀ ਹੁੰਦਾ ਵਾ।
88 ਤੇ 95 ਦਾ ਜਿਹੜਾ ਰਾਹ ਇਹਨਾਂ ਸੜਦਾ।
ਜਿਹੜਾ ਹਰੂਵਾਲ ਵਾਲੇ ਬੰਨੇ ਆਉਂਦਾ, ਉਹਨੂੰ ਅਗਲੇ ਬੰਨੇ ਦੇਖਦਾ ਹੀ ਨਹੀਂ ਉਧਰੋਂ ਕੌਣ ਚੜ੍ਹਨੇ।
एक मिनट देख लीजिए।
ਆਓ ਆਓ, ਉਹ ਦਿਓ ਰਾਹ, ਦਿਓ
ਇੱਕ ਮਿੰਟ, ਇੱਕ ਮਿੰਟ ਬਾਪੂ ਜੀ, ਸਾਈਡ ਤੇ ਦਿਓ।
ਦਿਓ ਦਿਓ ਰਾਹ ਦਿਓ।
ਵਰੁਣ।
ਬਾਈ ਜੀ, ਗਨਮੈਨ ਵੀਰੇ, ਥੋੜਾ ਪਿੱਛੇ ਹੋ ਜੀ।
जहाँ
ਬਾਈ ਯਾਰ, ਥੋੜਾ ਹੱਥ ਪਿੱਛੇ ਕਰਨਾ ਹੈ।
सामने ब्रिज हुआ है,
ਅੱਗੇ ਨਾ ਦੇ ਜੋ।
ये तो सामने है, जैसे उस साइड पाकिस्तान है। हाँ, सफेद है, वहां से वो दूसरी तरफ पाकिस्तान।
ਉਹ ਵੀਰੇ, ਦੇਖੀ ਯਾਰ, ਧੱਕਾ ਨਾ ਮਾਰ, ਧੱਕਾ ਨਾ ਮਾਰ। ਮੈਂ ਨਹੀਂ ਮਾਰਿਆ, ਤੂੰ ਧੱਕੇ ਹੀ ਮਾਰਦਾ ਹੁਣ ਤੱਕ ਨਹੀਂ। ਹੱਥ ਤਾਂ ਮੇਰੇ ਉੱਪਰ, ਮੈਂ ਧੱਕਾ ਕਿਉਂ ਮਾਰਤਾ? ਆ ਬਹਿਸ ਨਹੀਂ ਕਰਦਾ ਹੁੰਦਾ ਕਦੇ। ਮੈਂ ਤੈਨੂੰ ਤਨੇ ਧੱਕਾ ਮਾਰਿਆ। ਉਹ ਵੀਰੇ, ਉਧਰ ਮਗਰੋਂ ਵੱਜਿਆ ਵਾ। ਬਕਵਾਸ ਤਾਂ ਕੀਤੀ ਨਹੀਂ। ਮੈਂ ਸਮਝ ਗੱਲ ਮੈਂ ਤੈਨੂੰ ਨਹੀਂ ਭਰਾਵਾ।
Bhupesh Baghel ਸਾਹਿਬ ਪੰਜਾਬ ਆਏ ਨੇ, ਨੁਕਸਾਨ ਦਾ ਜਾਇਜ਼ਾ ਜਿਹੜਾ ਜਾਂ ਮੁਆਇਨਾ ਕਹਿ ਸਕਦੇ ਆ, ਪਰ ਲੋਕਾਂ ਦੇ ਬਹੁਤ ਵੱਡੇ ਸਵਾਲ ਨੇ। ਸਰ, ਆਬਜ਼ਰਵੇਸ਼ਨ ਕੀ ਹੈ, ਪਹਿਲੇ ਤਾਂ ਇਹ ਜਾਣਨਾ ਚਾਹੁੰਦਾ।
बिल्कुल सही बात है कि ये मुझे इतनी बातें कांग्रेस कमेटी की ओर से मैं 3 दिन से यहाँ हूँ और कल हम लोग ने जो ब्यास और सतलज नदी के किनारे जो तबाही हुई है, वो हम लोगों ने देखा है। बहुत ज़बरदस्त नुकसान वहाँ के लोगों को हुआ है, किसानों को हुआ है, मजदूरों को हुआ है और जो मकान टूटे हैं, घर से बाहर। आज हम रावी नदी के किनारे यहाँ देखें तो बॉर्डर के
ਅਲੱਗ-ਅਲੱਗ ਪਿੰਡਾਂ ਦੇ ਵਿੱਚ ਅੱਜ ਇਹ ਡੇਰਾ ਬਾਬਾ ਨਾਨਕ ਪਹੁੰਚੇ ਨੇ। ਆਬਜ਼ਰਵੇਸ਼ਨ ਕੀ ਹੈ? ਤੁਸੀਂ ਭੂਪੇਸ਼ ਬਘੇਲ, ਤੁਹਾਡੇ ਨਾਲ ਸੁਖਜਿੰਦਰ ਰੰਧਾਵਾ, ਤੁਸੀਂ ਆਪ ਆਏ ਹੋ, ਕੀ ਕੀ ਆਬਜ਼ਰਵੇਸ਼ਨ ਹੈ?
ਦੇਖੋ, ਆਬਜ਼ਰਵੇਸ਼ਨਾਂ ਤਾਂ ਬਹੁਤ ਹੈਗੀਆਂ, ਮੈਂ ਤੁਹਾਡੇ ਨਾਲ ਸਾਰੀਆਂ ਨਹੀਂ ਸਾਂਝੀਆਂ ਕਰ ਸਕਦਾ, ਲੇਕਿਨ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ, ਇੱਕ 100 ਗੱਲਾਂ ਦੀ ਇੱਕ ਗੱਲ, ਇਹ ਨੁਕਸਾਨ 25% ਹੋਣਾ ਸੀ ਜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਹਿਬ ਦੀ ਤੇ ਸਰਕਾਰ ਦੀ ਨਲਾਇਕੀ ਨਾ ਹੁੰਦੀ ਤੇ ਅਫਸਰਾਂ ਦੀ ਨਲਾਇਕੀ।
ਉਹ ਤੇ
ਨੁਕਸਾਨ ਹੋਣਾ ਸੀ, ਲੇਕਿਨ 75% ਨੁਕਸਾਨ ਤੋਂ ਪੰਜਾਬ ਬਚ ਜਾਣਾ ਸੀ।
ਵੜਿੰਗ ਸਾਹਿਬ, ਉਹ ਕਹਿੰਦੇ 250 ਕਰੋੜ ਰੁਪਇਆ ਖਰਚਿਆ ਸੀ, ਪਹਿਲਾਂ ਪੱਕੇ ਕੀਤੇ, ਉਹਦੇ ਤੇ ਵੀ।
250 ਕਰੋੜ ਰੁਪਇਆ ਦੱਸ ਦਿਨ ਕਿੱਥੇ ਖਰਚਿਆ, ਉਹਦਾ ਟੈਂਡਰ ਹੀ ਨਹੀਂ ਹੋ ਸਕਿਆ। ਜਿਹੜੀ ਉਹਨੇ ਗੱਲ ਕਹੀ ਸਾਡੇ ਇਰੀਗੇਸ਼ਨ ਮਿਨਿਸਟਰ ਨੇ, ਗੋਇਲ ਸਾਹਿਬ ਨੂੰ ਬੁਲਾਓ ਕਿ ਦੱਸੋ ਟੈਂਡਰ ਕਿੱਥੇ ਹੋਇਆ ਤੇ ਕਿੱਥੇ ਕਿੱਥੇ ਖਰਚਿਆ। ਜਾ ਕੇ ਇਹਦਾ ਹੀ ਜਾਇਜ਼ਾ ਲੈ ਲਾਂਗੇ। ਹੁਣ ਜਦੋਂ ਪਾਣੀ ਉਤਰ ਗਿਆ 5-7 ਦਿਨਾਂ ਬਾਅਦ, ਇਸ ਗੱਲ ਦਾ ਹੀ ਜਾਇਜ਼ਾ ਲੈ ਲਾਂਗੇ ਕਿਹਨੇ ਟੈਂਡਰ ਲਾਇਆ, ਕਿਹੜੀ ਕੰਪਨੀ ਨੇ ਲਿਆ। ਟੈਂਡਰ ਤਾਂ ਹੋਇਆ ਹੀ ਨਹੀਂ, ਕਿਉਂਕਿ ਕਮਿਸ਼ਨ ਹੀ ਬਹੁਤ ਜ਼ਿਆਦਾ ਥੱਲੇ ਲੈ ਕੇ ਉੱਤੋਂ ਤੱਕ, ਉਹ ਟੈਂਡਰ ਹੋ ਹੀ ਨਹੀਂ ਸਕਿਆ। ਸੇਮ ਨਾਲਿਆਂ ਦੀ ਸਫਾਈ ਨਹੀਂ ਹੋ ਸਕੀ, ਦਰਿਆ ਦੀ ਜਿਹੜੀ ਇਹਨੂੰ ਪੱਟਣਾ ਹੁੰਦਾ ਉਹ ਨਹੀਂ ਪੱਟ ਸਕੇ। ਸੋ ਮੇਰੇ ਕਹਿਣ ਦਾ ਮਤਲਬ ਹੈ, ਇਹ ਡਿਜ਼ਾਸਟਰ ਤਾਂ ਰੋਜ਼ ਹੋਏਗਾ ਜੇ ਤੁਸੀਂ ਨਾ ਕਰੋਗੇ। ਸਾਨੂੰ ਘੱਟੋ ਘੱਟ 3000 ਕਰੋੜ ਰੁਪਇਆ ਚਾਹੀਦਾ ਹੈ ਇਹਨੂੰ ਖਲਾਈ ਵਾਸਤੇ ਸਾਰੇ ਦਰਿਆਵਾਂ ਦੀ। ਹੁਣ ਕੀ ਹੈ, ਦਰਿਆ ਉੱਚੇ ਹੋ ਗਏ ਹੈ, ਜ਼ਮੀਨਾਂ ਨੀਵੀਆਂ ਜਿਹੜੀਆਂ, ਦਰਿਆ ਉੱਚੇ ਹੋ ਗਏ, ਜ਼ਮੀਨਾਂ ਨੀਵੀਆਂ, ਜਿਨ੍ਹਾਂ ਦੇ ਲੋਕਾਂ ਦੀਆਂ ਮਾਲਕੀ ਜ਼ਮੀਨਾਂ ਹੈ, ਜਾਂ ਤਾਂ ਮਾਲਕੀ ਜ਼ਮੀਨਾਂ ਸਰਕਾਰ ਖਰੀਦ ਲੇ, ਬੈਂਕ ਵੀ ਉਹਨਾਂ ਨੂੰ ਤੁਹਾਨੂੰ ਜਿਹੜੀ ਹੈ ਲਿਮਟ ਬੰਨੋ ਛੱਡਤੀ ਹੈ ਉਹਨਾਂ ਨੇ, ਆਏ ਵਾਰ ਉਹ ਮਾਰ ਦੇ ਵਿੱਚ ਆਉਂਦੇ। ਜਿੰਨੇ ਸਾਡੀਆਂ ਸੜਕਾਂ ਬਣਾਈਆਂ, ਹਾਈਵੇਜ਼, ਉਹਨਾਂ ਨਾਲ ਡਰੇਨੇਜ ਦਾ ਕੋਈ ਇੰਤਜ਼ਾਮ ਨਹੀਂ ਕੀਤਾ। ਉਹ ਡਾਫ ਲੱਗ ਜਾਂਦੀ ਆ। ਜਦੋਂ ਡਾਫ ਲੱਗ ਜਾਂਦੀ ਆ, ਇੱਥੇ ਲੋਕ ਕਹਿ ਰਹੇ ਆ, ਹਾਲਾਂਕਿ ਆ ਸਾਡੇ ਗੁਰੂ ਦਾ ਲੰਘ ਹੈ, ਇਸ ਦੇ ਬਾਵਜੂਦ ਲੋਕ ਕਹਿ ਰਹੇ ਆ ਕਿ ਇਸ ਨੇ ਡਾਫ ਲਾ ਲਈ, ਡਾਫ ਨਾਲ ਸਾਡੇ ਹਜ਼ਾਰਾਂ ਏਕੜ ਤਬਾਹ ਹੋ। ਸੋ ਕਹਿਣ ਦਾ ਮਤਲਬ ਬਿਨ ਵਿਉਂਤਾ ਜਿਹੜਾ ਕੰਮ ਹੈ, ਉਹ ਜਿਹੜਾ ਨੈਚੁਰਲ ਲੈਂਡਸਲਾਈਡ ਹੁੰਦਾ ਨਾ, ਜਿਵੇਂ ਪਿੰਡ ਦਾ ਛੱਪੜ ਹੈ, ਪਿੰਡ ਦਾ ਸਾਰਾ ਪਾਣੀ ਉਹ ਪਿੰਡ ਦੇ ਛੱਪੜ ਚ ਆ ਜਾਏ, ਉਹ ਜਿਹੜਾ ਲੈਂਡਸਲਾਈਡ ਸੀਗਾ ਉਹ ਇਹਨਾਂ ਨੇ ਖਤਮ ਕਰਤਾ ਸਰਕਾਰਾਂ ਨੇ।
ਪੂਰਾ ਨੁਕਸਾਨ ਕਰਤਾ ਉਹਨਾਂ ਨੇ। ਇੱਥੋਂ ਡਰੇਨੇਜ ਬਣਾਉਣੀ ਸੀ ਜਿੱਥੇ ਆ ਬਣਾਉਣਾ ਸੀ ਕੰਕਰੀਟ ਦਾ ਸੜਕ, ਤਾਂ ਜੋ ਪਾਣੀ ਆਟੋਮੈਟਿਕਲੀ ਨਿਕਲ ਜਾਂਦਾ। ਸੋ ਮੇਰੇ ਕਹਿਣ ਦਾ ਮਤਲਬ ਇਹ ਫਾਲਤੂ ਦੀਆਂ ਉਹ ਦੂਸਰੀ ਸਰਕਾਰ ਆਈ ਬੀਜੇਪੀ, ਉਹਨਾਂ ਨੇ ਆਖਿਆ ਕਿ ਇਹ ਤਾਂ ਜੀ ਖੁਦਾਈ ਹੋ ਰਹੀ ਹੈ, ਮਾਈਨਿੰਗ ਹੋ ਰਹੀ ਹੈ। ਮਾਈਨਿੰਗ ਤਾਂ ਹੋ ਰਹੀ ਹੈ 11 ਸਾਲ ਦੀ, 11 ਸਾਲ ਦਾ ਦੇਸ਼ ਦਾ ਪ੍ਰਧਾਨ ਮੰਤਰੀ ਹੈ, ਫਲੱਡ ਆ ਗਿਆ ਚਾਰ ਵਾਰੀ। ਤੁਸੀਂ ਖੁਦਾਈ ਹੋ ਰਹੀ ਹੈ ਤਾਂ ਫਿਰ ਤੁਸੀਂ ਕੀ ਕੀਤਾ ਮਾਈਨਿੰਗ ਹੋਣ ਤੇ? ਤੁਸੀਂ ਦੱਸੋ ਕੀ ਦੇ ਕੇ ਜਾਂਦੇ? 1200 ਕਰੋੜ ਰੁਪਏ ਦਿੱਤਾ ਸੀ ਡਾਕਟਰ ਮਨਮੋਹਨ ਸਿੰਘ ਜਦੋਂ ਥੋੜਾ ਜਿਹਾ ਆਇਆ ਸੀ ਫਲੱਡ। ਇਹ 37 ਸਾਲਾਂ ਬਾਅਦ ਬਹੁਤ ਵੱਡਾ ਫਲੱਡ ਆਇਆ ਜਿਹੜਾ ਕਿ 1988 ਤੋਂ ਬਾਅਦ ਹੋਣਾ ਹੈ।
ਅੱਛਾ, ਇੱਕ ਇਹ ਵੀ ਚੀਜ਼ ਦੱਸਿਓ ਕਿ ਇਹ ਆਪੋਜੀਸ਼ਨ ਕੀ ਆਬਜ਼ਰਵ ਕਰਦੀ ਹੈ ਕਿ
100% it's a man made, 100% special ਸਬੂਤ ਵੇਲੇ ਅਸੀਂ ਨਾਲ ਖੜੇ ਹੋਏ ਨਾ, ਉਸੇ ਤਰ੍ਹਾਂ ਹੁਣ ਇਸ ਮੌਕੇ ਅਸੀਂ ਨਾਲ ਖੜੇ ਹਾਂ, ਲੇਕਿਨ ਇਹਦੇ ਬਾਰੇ ਜਿਹੜੀਆਂ ਕਮੀਆਂ ਪੇਸ਼ੀਆਂ ਉਹਦੇ ਤੇ ਚਰਚਾ ਜ਼ਰੂਰ ਕਰਾਂਗੇ।
ਕੇਂਦਰ ਸਰਕਾਰ ਆਈ ਸੀ, ਮਾਈਨਿੰਗ ਦੀ ਪਾਲਿਸੀ ਕਰਦੀ ਨਜ਼ਰ ਆ ਰਹੀ ਹੈ। ਅਜੇ ਤੱਕ ਫੰਡ ਕੋਈ ਨਹੀਂ ਜਾਰੀ ਕੀਤਾ। ਕੇਂਦਰੀ ਮੰਤਰੀ ਨੇ ਕਿਹਾ ਮਾਈਨਿੰਗ ਨਾਲੇ ਫਲੱਡ ਆਇਆ ਹੈ।
ਮੰਤਰੀ ਸਾਹਿਬ, ਤੁਸੀਂ ਕੀ ਕਰ ਰਹੇ ਹੋ? ਐਨਵਾਇਰਮੈਂਟ ਤਾਂ ਤੁਹਾਡੇ ਕੋਲੇ ਮਿਨਿਸਟਰੀ ਤੁਹਾਡੇ ਕੋਲੇ ਹੈ।
ਕਿਸਾਨ ਆ ਮੇਰੀ।
ਇਹ ਤਾਂ ਐਨਵਾਇਰਮੈਂਟ ਮਿਨਿਸਟਰੀ ਤੁਹਾਡੇ ਕੋਲੇ ਹੈ, ਨਾ ਮਾਈਨਿੰਗ ਹੋਣ ਦਿਓ। ਕਿਹਨੇ ਰੋਕਿਆ ਮਾਈਨਿੰਗ ਤੇ? ਜਿਹੜੇ ਕਰ ਰਹੇ ਉਹਨਾਂ ਤੇ ਐਕਸ਼ਨ ਲਓ।
ਸਰ, ਮੈਂ ਪੱਖੋਂ ਪਿੰਡ ਵਾਲੀ ਸਾਈਡ ਦਾ ਕਿਸਾਨ ਆ।
ਕਿਹੜੀ ਗੱਡੀ 'ਚ ਬੈਠੇ ਇਸੇ ਤੇ ਹੀ?
ਗੋਭੀ ਦੀ। ਹਾਂਜੀ, ਐਸੇ ਦਾ ਜਿੱਥੋਂ ਤੁਹਾਡੇ ਦੀ ਜਗ੍ਹਾ। ਜਿਹੜੀ ਸਾਡੀ ਮੇਨ ਮੁਸ਼ਕਲ ਆ, ਸਤਿ ਸ਼੍ਰੀ ਅਕਾਲ ਭਾਈ, ਮੇਨ ਮੁਸ਼ਕਲ ਇਹ ਹੈ ਕਿ ਜਿਹੜਾ 88 ਤੇ 95 ਦੇ ਹੜ੍ਹਾਂ ਦਾ ਵਹਿਣ ਸੀ ਨਾ, ਉਹ ਇਹ ਰੋਡ ਨੇ ਪੂਰਾ ਪ੍ਰੋਪਰ ਬੰਦ ਕਰ ਦਿੱਤਾ।
ਸਤਿ ਸ਼੍ਰੀ ਅਕਾਲ ਜੀ।
ਮੈਂ ਸਮਝ ਗਿਆ,
ਤੇ ਇੱਥੇ 1 ਲੱਖ ਰੁਪਈਆ ਕਿੱਲੇ ਦਾ ਗੋਭੀ ਦਾ ਖਰਚਾ, ਜਿਹੜੀ ਸਾਡੇ ਕੋਲ 45 ਪੰਜ ਭਰਾ 45 ਏਕੜ ਗੋਭੀ, 50 ਲੱਖ ਸਾਡੀਆਂ ਲਿਮਟ ਡਾਬ ਲੱਗੀ, ਉਹਨੇ ਸਾਰਾ ਨੁਕਸਾਨ ਕੀਤਾ।
ਮੈਂ ਸਮਝ ਗਿਆ ਤੁਹਾਡੀ ਗੱਲ। ਇਹ ਡਾਫ ਲੱਗੀ, ਉਹਨੇ ਸਾਰਾ ਨੁਕਸਾਨ, ਇਹਦੀ ਡਰੇਨੇਜ ਕੱਢਣੀ ਪੈਣੀ ਹੈ,
ਹਾਂਜੀ, ਇਹ ਕਿਹੜਾ ਤੁਸੀਂ ਬੰਨ੍ਹਿਆ ਨਾ, ਉਹ ਮੋਰਚੇ ਨੀਵੇਂ, ਉਹਨਾਂ ਥਾਈਂ ਪਾਣੀ ਆ ਕੇ ਬੰਨ ਟੁੱਟਾ। ਉਹਨੂੰ ਘੱਟੋ ਘੱਟ 5-6 ਫੁੱਟ ਮੋਰਚਿਆਂ ਨੂੰ ਉੱਚਾ ਕੀਤਾ ਜਾਏ। ਜਿਹੜਾ ਮੋਰਚਾ ਥਾਣੀ ਪਾਣੀ ਵਗ ਗਿਆ, ਉੱਚੀ। ਕੱਲ ਅਸੀਂ ਦੇਖ ਕੇ ਆਏ ਆ, ਸਾਰਾ ਹੀ ਉਹਦੇ ਥਾਣੀ ਪੈ ਗਏ ਪਾਣੀ ਦੇ। ਇਹ ਇੱਕ ਸਾਨੂੰ ਬੇਨਤੀ ਆ ਕਿ ਸਾਡਾ ਮੁਆਵਜ਼ਾ।
ਇਹਦਾ ਜ਼ਰੂਰ ਕਰਕੇ। ਬਾਈ।